ਧੀਆਂ ਤੋਂ ਧੀਆਂ ਬਣਦੀਆਂ, ਧੀਆਂ ਤੋਂ ਬਣਦੇ ਜੀ, ਤਾਂ ਹੀ ਰੱਬ ਨੇ ਬਣਾਈ ਧੀ। ਸੱਚ ਕਿਹਾ ਹੈ ਕਿਸੇ ਨੇ ਕਿ ਜਿਸ ਘਰ ਦੇ ਵਿੱਚ ਧੀ ਹੋਵੇ, ਉਸ ਘਰ ਦਾ ਬਾਪ ਰਾਜਾ ਹੁੰਦਾ ਹੈ। ਧੀ ਪਾਲਣ ਦੀ ਔਕਾਤ ਹਰ ਕਿਸੇ ਦੀ ਨਹੀਂ ਹੁੰਦੀ। ਜਿਸਨੇ ਚੰਗੇ ਕਰਮ ਕੀਤੇ ਹੁੰਦੇ ਨੇ, ਉਹਨਾਂ ਦੇ ਘਰ ਦੇ ਵਿੱਚ ਹੀ ਧੀ ਜਨਮ ਲੈਂਦੀ ਹੈ। 35 ਸਾਲ ਬਾਅਦ ਇਸ ਪਰਿਵਾਰ ਨੂੰ ਧੀ ਦਾ ਸੁੱਖ ਮਿਲਿਆ ਹੈ। ਇਹ ਪਰਿਵਾਰ ਦੇ ਪੈਰ ਥੱਲੇ ਨਹੀਂ ਲੱਗ ਰਹੇ। ਦਾਦੇ ਨੇ ਸੁੱਖਾਂ ਸੁੱਖੀਆਂ ਸੀ ਕਿ ਘਰ ਦੇ ਵਿੱਚ ਧੀ ਹੋਣੀ ਚਾਹੀਦੀ ਹੈ। 35 ਸਾਲ ਬਾਅਦ ਜਦ ਇਹ ਸੁੱਖ ਪ੍ਰਾਪਤ ਹੋਇਆ ਤੇ ਅੱਜ ਜਿਹੜਾ ਦਾਦਾ ਏ ਢੋਲ ਨਗਾਰਿਆਂ ਦੇ ਨਾਲ ਆਪਣੀ ਪੋਤੀ ਨੂੰ ਘਰ ਲੈ ਕੇ ਆ ਰਿਹਾ ਹੈ। ਭਾਵੇਂ ਸਾਡੇ ਸਮਾਜ ਨੇ ਅੱਜ ਬਹੁਤ ਤਰੱਕੀ ਕਰ ਲਈ ਹੈ, ਲੜਕੀਆਂ ਉੱਚੇ ਉੱਚੇ ਮੁਕਾਮ ਤੇ ਵੀ ਪਹੁੰਚ ਰਹੀਆਂ ਨੇ, ਮਾਪਿਆਂ ਨਾਲ ਹਰ ਦੁੱਖ ਸੁੱਖ ਵੰਡਾਉਂਦੀਆਂ ਨੇ, ਪਰ ਸਮਾਜ ਦੇ ਵਿੱਚ ਹਾਲੇ ਵੀ ਇਹੋ ਜਿਹੇ ਲੋਕ ਨੇ ਜੋ ਬੇਟੀ ਦੇ ਜਨਮ ਤੇ ਚਿੰਤਾ ਦੇ ਵਿੱਚ ਡੁੱਬ ਜਾਂਦੇ ਨੇ ਜਾਂ ਕਹਿੰਦੇ ਨੇ ਕਿ ਸਾਡੇ ਘਰ ਤਾਂ ਪੱਥਰ ਹੀ ਆ ਗਿਆ। ਇਹੋ ਜਿਹੀ ਮਾਨਸਿਕਤਾ ਵਾਲੇ ਚੰਦ ਲੋਕ ਹੀ ਹੁੰਦੇ ਨੇ, ਪਰ ਖੰਨਾ ਦੇ ਇਸ ਪਰਿਵਾਰ ਨੇ ਜਿਨ੍ਹਾਂ ਦੇ ਘਰ 35 ਸਾਲ ਬਾਅਦ ਧੀ ਨੇ ਜਨਮ ਲਿਆ, ਪਰਿਵਾਰ ਦੇ ਖੁਸ਼ੀ ਦੇ ਵਿੱਚ ਪੈਰ ਜ਼ਮੀਨ ਦੇ ਹੇਠਾਂ ਨਹੀਂ ਲੱਗ ਪਾ ਰਹੇ। ਫੁੱਲਾਂ ਵਾਲੀ ਕਾਰ ਦੇ ਵਿੱਚ ਨਵਜੰਮੀ ਧੀ ਨੂੰ ਘਰ ਲਿਆ, ਢੋਲ ਧਮਾਕੇ ਨਾਲ ਨੱਚ ਟੱਪ ਕੇ, ਫੁੱਲਾਂ ਦੀ ਵਰਖਾ ਕਰਕੇ, ਰਿਬਨ ਕੱਟ ਕੇ, ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਪ੍ਰਗਟ ਕੀਤੀ। ਸ਼ਾਇਦ ਇੰਨੀ ਖੁਸ਼ੀ ਲੜਕੇ ਦੇ ਜਨਮ ਤੇ ਵੀ ਹੁੰਦੀ ਨਹੀਂ ਹੁੰਦੀ। ਬੱਚੀ ਦੇ ਦਾਦੇ ਨੇ ਦੱਸਿਆ ਕਿ ਉਹ ਆਪਣੇ ਘਰ ਦੇ ਵਿੱਚ ਸ਼ੁਰੂ ਤੋਂ ਹੀ ਆਪਣੀ ਪੋਤੀ ਚਾਹੁੰਦੇ ਸੀ। ਆਓ ਪਰਿਵਾਰ ਦੇ ਜੀਆਂ ਕੋਲੋਂ ਸੁਣਦੇ ਨੇ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ। NATION POST ਦੇ ਲਈ ਅਮਨ ਤਗੜ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਦਾਰ ਸਿੰਘ ਬੱਲ ਹੈ ਜੀ।
ਦੀਦਾਰ ਜੀ, ਕੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤੁਹਾਡੇ ਘਰ ਅੱਜ ਜਿਹੜੀ ਹੈਗੀ ਪੋਤੀ ਨੇ ਜਨਮ ਲਿਆ, ਢੋਲ ਢਮੱਕੇ ਨਾਲ ਤੁਸੀਂ ਸਵਾਗਤ ਕੀਤਾ?
ਬਿਲਕੁਲ ਜੀ, ਕਿਉਂਕਿ ਵੀ ਜਿਹੜਾ ਢੋਲ ਢਮੱਕਾ ਹੈ, ਢੋਲ ਹੈ, ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ ਤੇ ਸਾਡੇ ਖੁਸ਼ੀਆਂ ਦੇ ਵਿੱਚ ਦੁੱਗਣੀ ਚੌਗੁਣੀ ਤਰੱਕੀ ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਹਾਂ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮੁਹੱਲਾ ਨਿਵਾਸੀਆਂ ਨੇ ਗੁਰੂ ਤੇਗ ਬਹਾਦਰ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈ ਹੈ ਪੋਤੀ ਦੀ, ਵੀ ਸਾਨੂੰ ਬੜੀ ਖੁਸ਼ੀ ਹੈ, ਪਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ੇ।
ਵੇਖਣ ਵੇਲੇ ਐ ਭੁਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਹੈ।
ਬਿਲਕੁਲ ਜੀ, ਸਾਰੇ ਸ਼ਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗੁਬਾਰਿਆਂ ਨਾਲ ਭਰੀ ਪਈ ਹੈ, ਵੀ ਇਹ ਕਾਹਦੇ ਸੰਬੰਧ ਵਿੱਚ ਗੱਡੀ ਜਾ ਰਹੀ ਹੋਣੀ ਹੈ। ਉਹ ਜਦੋਂ ਫਿਰ ਬੱਲ ਸਾਹਿਬ ਨੂੰ ਦੇਖ ਲੈਂਦੇ ਸੀਗੇ, ਕਹਿੰਦੇ ਬੱਲ ਸਾਹਿਬ ਆਪਣੇ ਜਾ ਰਹੇ ਨੇ ਵੀ ਕੋਈ ਵਧੀਆ ਕੋਈ ਪ੍ਰੋਗਰਾਮ ਹੈ, ਪਰ ਸਮਝ ਨਹੀਂ ਆਉਂਦੀ ਸੀ ਕਿਸੇ ਨੂੰ ਵੀ ਪ੍ਰੋਗਰਾਮ ਕੀ ਹੋ ਸਕਦਾ।
ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਹੈ ਬੱਚੀ ਨੇ ਜਨਮ ਲਿਆ?
35 ਸਾਲ ਬਾਅਦ ਜੀ ਪੂਰੇ।
ਤੁਹਾਡੀ ਪੋਤੀ ਹੈ?
ਪੋਤੀ, ਹਾਂਜੀ।
ਯਾਨੀ ਇਸ ਪਰਿਵਾਰ 'ਚ ਪਹਿਲਾਂ ਸਾਰੇ ਬੇਟੇ ਹੀ ਸੀਗੇ?
ਹਾਂਜੀ, ਬੇਟੇ ਹੀ ਹੋਏ ਨੇ ਸਾਰੇ ਜੀ ਸਿਰਫ।
ਕੀ ਸਮਾਜ ਨੂੰ ਕੀ ਮੈਸੇਜ ਦੋਗੇ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਧੀਆਂ ਹੋਣ ਤੇ ਲੋਕ ਇਹ ਕਹਿ ਦਿੰਦੇ ਕਿ ਧੀ ਹੋ ਗਈ, ਚੱਲ ਕੋਈ ਗੱਲ ਨਹੀਂ, ਲੇਕਿਨ ਤੁਸੀਂ ਬੜੀ ਖੁਸ਼ੀ ਪੂਰੀ ਮਨਾਈ ਹੈ।
ਬਿਲਕੁਲ ਜੀ, ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ, ਜਿੱਥੇ ਤੱਕ ਸੱਤ ਸਮੁੰਦਰ ਪਾਰ ਦੁਨੀਆ ਰਹਿੰਦੀ ਹੈ, ਹਰ ਵਰਗ ਨੂੰ ਤੇ ਹਰ ਧਰਮ ਦੇ ਨੂੰ ਕਿ ਭਾਈ ਧੀਆਂ ਦਾ ਸਤਿਕਾਰ ਕਰੋ, ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ, ਪੜ੍ਹਦੀਆਂ ਨੇ, ਲਿਖ ਕੇ ਕੋਈ ਪਾਇਲਟ ਬਣਦੇ, ਕੋਈ ਇੰਜੀਨੀਅਰ ਬਣਦੇ, ਕੋਈ ਡਾਕਟਰ ਬਣਦੀ ਹੈ ਤੇ ਇਹਨਾਂ ਦੀ ਸਾਂਝ ਨਾਲ ਹੀ ਦੁਨੀਆ ਚੱਲਣੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਨ੍ਹਾਂ ਦੀ ਪੇਟ ਦੇ ਵਿੱਚੋਂ, ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ, ਪੀਰ ਪੈਗੰਬਰ, ਸਿੰਘ ਯੋਧੇ ਨੇ, ਗੁਰੂਆਂ ਨੇ ਜਨਮ ਲਿਆ, ਇਹ ਉਹ ਧੀ ਹੈ। ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ। ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਧੀਆਂ ਦਾ ਸਤਿਕਾਰ ਕਰੋ, ਬਹੁਤ ਹੀ ਸਤਿਕਾਰ ਕਰੋ ਤੇ ਬੜੇ ਹੀ ਪਿਆਰ ਕਰੋ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਬਲਪ੍ਰੀਤ ਸਿੰਘ ਹੈ ਜੀ।
ਜਿਹੜੀ ਹੈਗੀ ਆ, ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ?
ਦੇਖੋ ਜੀ, ਜੇ ਆਪਣੀ ਗੱਲ ਆ, ਮੇਰੇ ਵਾਈਫ ਦੇ 7 ਸਾਲ ਦਾ ਇੱਕ ਬੇਟਾ ਮੇਰਾ, 7 ਸਾਲ ਮੇਰੀ ਧੀ ਹੋਈ ਆ। ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੀ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿੱਤਾ ਜੀ।
ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਵੀ ਬੜੇ ਖੁਸ਼ ਸੀਗੇ, ਬੜੇ ਢੋਲ ਢਮੱਕੇ ਨਾਲ ਲਿਆਂਦਾ ਗਿਆ। ਅਕਸਰ ਜਦੋਂ ਮੁੰਡਾ ਆਉਂਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲ ਢਮੱਕੇ ਨਾਲ ਆਪਣੀ ਧੀ ਦਾ ਸਵਾਗਤ ਕੀਤਾ।
ਬਿਲਕੁਲ ਬਿਲਕੁਲ। ਤੇ ਮੇਰਾ 7 ਸਾਲ ਦਾ ਬੇਟਾ ਵੀ ਹੈ ਤੇ ਜਿੰਨੀ ਮੈਨੂੰ ਬੇਟੇ ਦੀ ਇੰਨੀ ਖੁਸ਼ੀ ਨਹੀਂ ਹੋਈ, ਮੇਰੇ ਬੱਚਾ ਹੋਇਆ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਗੇ ਮੇਰੀ ਬੇਟੀ ਹੋਊਗੀ, ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਊਂਗਾ, ਕਿਉਂਕਿ ਪਲਾਨ ਜਦੋਂ ਬੇਟਾ ਹੋਇਆ ਪਤਾ ਲੱਗ ਹੀ ਜਾਂਦਾ, ਬੱਚੇ ਪੁੱਤਾਂ ਨਾਲੋਂ ਵੱਧ ਤਾਂ ਧੀਆਂ ਹੀ ਕਰਦੀਆਂ ਨੇ। ਜੋ ਮੈਂ ਕਿਸੇ ਬੱਚੇ ਨੂੰ, ਬੇਟੀ ਨੂੰ ਖਿਲਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ ਤੇ ਬਸ ਇੱਦਾਂ ਹੀ ਸੀਗਾ ਮਨ 'ਚ ਵੀ ਸਾਡੇ ਘਰੇ ਵੀ ਧੀ ਹੋਵੇ, ਵੀ ਅਸੀਂ ਪਿਆਰ ਕਰੀਏ, ਸਾਡਾ ਕਰੇ, ਅਸੀਂ ਉਹਦਾ ਕਰੀਏ। ਬਸ ਇਹ ਉਹਦੇ ਚਾਅ ਚਾਅ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ। ਅਸੀਂ ਪਤਾ ਨਹੀਂ ਕਿੰਨੇ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਜੋਤ ਲਾਉਣ ਜਾਂਦੇ ਸੀ ਘਰੇ।
ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿਣ ਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ ਹਾਂਜੀ। ਮੇਰੀ ਵਾਈਫ ਨਾ ਚੁਪਹਿਰਾ ਸਾਹਿਬ ਦਾ ਪਾਠ ਕਰਦੀ ਸੀ, ਬਾਬਾ ਦੀਪ ਸਿੰਘ ਜੀ ਜੋਤ ਲਾਉਣ ਲੱਗ ਕੇ ਹਰੇਕ ਐਤਵਾਰ ਆਪਣਾ ਪਾਠ ਸਿਮਰਨ ਕਰਦੀ ਸੀਗੀ ਤੇ ਹਰ ਨਿਤਨੇਮ ਕਰਦੀ ਸੀ ਹਰ ਵੇਲੇ ਵੀ ਧੀ ਦੀ ਦਾਤ ਬਖਸ਼ੇ ਪਰਮਾਤਮਾ ਨੇ, ਪਰ ਪਰਮਾਤਮਾ ਸਾਡੀ ਸੁਣੀ ਹੈ ਤੇ ਵਾਹਿਗੁਰੂ ਜੀ ਮੈਂ ਧੰਨਵਾਦ ਕਰਦਾ ਤੇ ਸਾਡੇ ਘਰੇ ਇਸ ਦਾਸ ਨੂੰ ਧੀ ਦੀ ਬਖਸ਼ਿਸ਼ ਕੀਤੀ।